ਉੱਤਰ ਕੇ ਜਾਂਦੇ। ਚੱਲ ਆ ਕੇ ਕਰ ਲਵੇ। ਇੰਨੀ ਨਹੀਂ।
ਹਾਂ, ਆ ਗਏ।
ਬੈਠ।
ਬਹਿ ਜਾ।
ਹੋਰ ਲੱਖੀ ਵੀਰੇ, ਕਿਵੇਂ ਹੋ?
ਵਧੀਆ।
ਹੋਰ ਠੀਕ ਠਾਕ ਹੈ?
ਹੁਣ ਠੀਕ ਹੈ ਜੀ ਆਪਾਂ।
ਕੀ ਹੋ ਗਿਆ?
ਹੈਗਾ।
ਜੀ।
ਕਿਵੇਂ ਸਿਸਟਮ?
ਵੀ ਉਤਰੀ ਆ।
ਲੱਗੀ।
ਚੰਗੀ ਲੱਗੀ।
ਪਹੁੰਚੇ ਉਦਣ ਕਹਿਆ ਸੀ ਸਾਨੂੰ।
ਉਹ ਤੇ ਤਰਪਾਲ ਪਾਤੀ ਸੀਗੀ, ਕਾਗਜ਼ ਪਾਤਾ ਦੀ ਬੱਟਾਂ ਦੇ ਮਿੱਟੀ ਹੋਈ ਜਾਂਦੀ ਹੈ।
ਨਾ ਨਾ, ਨਹੀਂ ਬਾਦਾ।
ਉਹ ਰੱਖਿਆ ਤਾਂ ਹੋਇਆ ਸੀ ਉੱਥੇ ਯਾਰ, ਪਾ ਦੀ ਫਿਰ ਉਹਨੂੰ ਪਾ ਦੇ, ਠੀਕ ਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਰਦਾ ਓਏ।
ਗਿਆ ਦੀ।
ਕਿੱਥੇ ਗਿਆ?
ਛੱਡਿਆ।
ਆੜੇ ਹਿਸਾਬ ਕਰਨੇ ਪੈਣਾ, ਪੁੱਛੇ ਛੱਡਿਆ ਯਾਰ।
ਇੱਕ ਨੱਦਾ ਭਈਆ ਰਹਿ ਗਿਆ, ਉਹ ਪਾ ਦੂਏ ਬਾਕੀ ਹੁਣ ਇੱਕ ਨੱਦਾ ਤਾਂ ਹੋਵੇ।
ਸਾਰੇ ਸਾਡੇ।
ਸਾਰੇ ਛੱਡਿਆ, ਇਹ ਤਾਂ ਯਾਰ ਕੰਮ ਕਰਾ।
ਇਹ ਕੰਮ ਖਰਾਬ ਹੋ ਗਿਆ ਯਾਰ।
ਉਹ ਦੀ ਨੱਤ ਨੇ ਗੀਤ ਮੈਂ ਪਹਿਲਾਂ ਵੀ।
ਹੁੰਦਾ ਤੁਹਾਡੇ ਲੱਗੇ ਨੇ। ਮੈਂ ਵੀ ਨੀ ਪੁੱਛਿਆ ਉਹਨਾਂ ਨੂੰ ਵੀ ਪੈਸੇ ਟਰਾਲੀ ਦੇ ਸਰਦਾਰ ਮਿਲਿਆ ਦੀ।
ਹਾਂ।
ਕਹਿੰਦਾ ਸਾਨੇ ਲਵਾਉਣੀ ਆ।
ਹਾਂ।
ਦੋ ਕਿੱਲੇ ਇੱਧਰ ਛੱਡਿਆ ਉਹਨਾਂ ਨੂੰ, ਕਹਿੰਦੇ ਸੀ ਬਾਹਰ ਲੈ ਆਏਂਗੇ ਫੜ ਕੇ।
ਤੂੰ ਕਹਿੰਦੀ ਉਹ ਵੀ।
ਉਹਦਾ ਠੇਕੇਦਾਰ ਵਾਲਾ ਹੈਗਾ ਫੋਨ, ਉਹ ਤਾਂ ਫੋਨ ਕਰਿਆ ਉਹਨੇ।
ਉਹ
ਉਹ ਫਿਰ ਉਹਨਾਂ ਦਾ ਕੋਈ ਚੱਕਰ ਨਹੀਂ, ਉਹਦਾ ਬਾਅਦ ਚ ਲੈ ਜਾਣਗੇ।
ਬਾਈ ਬੋਲਦਾ ਨੀ ਤੇ ਅੱਗੇ ਦਾ ਦੂਰ।
ਠੀਕ ਆ ਨਾ, ਤੋੜਦਾ ਹੀ ਸਾਲਾ, ਉਹ ਵੀ ਭਾਈਚਾਰੇ ਨੇ ਆਪਣੇ, ਐ ਨਹੀਂ ਹੈ।
ਭਾਈਚਾਰਾ ਬਣਾ ਹੋਇਆ।
ਉਹ ਆਪਣੇ ਪੱਕੇ ਆਉਂਦੇ ਨੇ ਬੰਦੇ ਉਹ।
ਪਤਾ ਕੀ ਗੁਰੂ ਮੈਂ ਉਹਨੂੰ ਦੁਬਾਰਾ ਮੈਂ ਕਿਹਾ
ਕੋਈ ਨਹੀਂ, ਉਹਨੇ ਠੇਕੇਦਾਰ ਨਾਲ ਮੈਂ ਕਰ ਲੂੰ ਗੱਲ, ਕੋਈ ਚੱਕਰ ਨੀ।
ਠੀਕ ਹੈ, ਉਹ ਗੱਲ ਮੇਰੇ ਥੋੜਾ ਹੋ ਗਿਆ।
ਤੈਨੇ ਉਹਨੇ ਹੁਣ ਐ ਕਰਨਾ, ਜਿਹੜਾ ਆਪਣੇ ਕੰਮ ਤੇ ਤਰਪਾਲ ਪਈ ਹੈ ਕਾਗਜ਼, ਉਹ ਬੱਟਾ ਬੁੱਟਾ ਦੇ ਪਾ ਦਿਓ, ਠੀਕ ਆ? ਮਿੱਟੀ ਖੁਰੀ ਜਾਂਦੀ ਹੈ, ਫਿਰ ਕੱਖ ਕੁੱਖ ਨਹੀਂ ਹੋਣਗੇ, ਕੱਖ ਬਹੁਤ ਹੋ ਜਾਂਦੇ ਆ ਬੱਟਾਂ ਤੇ ਫਿਰ।
ਮੌਸਮ ਵੀ ਯਾਰ ਉਹ ਬਹੁਤ ਉਹ ਚੱਲ ਰਿਹਾ।
ਵਧੀਆ ਮੌਸਮ ਸੀ।
ਉਹ ਪਰਾਂ ਨਹੀਂ, ਇੱਥੇ ਤਾਂ ਖਾਂਦਾ ਦੀ ਕਾਗਜ਼ ਮੈਂ ਪਾ ਕੇ ਆਇਆ ਸੀ।
ਹਾਂ।
ਤੁਸੀਂ ਇਹ ਉਹਨਾਂ ਪਾਈ ਨਹੀਂ ਨਾ, ਦੇਖ ਕੇ ਉਧਰ।
ਯਾਰ ਬੈਡਾਂ ਦੇ ਬਹਿ ਜੇ ਯਾਰ।
ਇੱਧਰ ਬਹਿ ਜਾ ਵੀਰੇ।
ਓਏ ਤੂੰ ਕਟਾ ਕੇ ਯਾਰ।
ਮੁੰਡਾ ਪਾਰੀ।
ਇਹ ਯਾਰ ਕੰਮ ਹੁੰਦਾ ਯਾਰ।
ਬਰਗਰ ਤੋਂ ਕਟਾ ਕੇ ਆਏ ਹਾਂ।
ਹਾਂ।
ਵਧੀਆ ਬੰਦਾ ਉਹ।
ਯਾਰ ਬਸ ਇਹਦਾ ਵਧੀਆ ਕੱਟਦੇ ਯਾਰ ਬਾਲ।
ਮੁੰਡਾ ਤੇ
ਵਧੀਆ ਬਰਗਰ।
ਹਾਂ।
ਨਵੀਂ ਹੈ।
ਚੱਲ ਕੱਪੜੇ ਕੁੱਪੜੇ
ਗਾਨਾ ਨਾ ਆ ਮੈਂ ਬਾਲ ਦਿਖਾ ਦੇ।
ਖੇਤ ਜਾ ਤੂੰ ਮੜਾ ਜਾ।
ਉਹ ਨਾਲੇ ਉਹ ਪਾਉਣੀ ਤਰਪਾਲ ਤਰਪੂਲਾਂ ਇਹ ਪਾ ਦੇ ਬੱਟਾਂ।
ਹਾਂ, ਧਿਆਨ ਨਹੀਂ ਰੱਖਣਾ ਮੜਾ ਘੱਟ ਕਿਉਂਕਿ ਨਹੀਂ।
ਮੈਂ ਤਾਂ ਖੇਤ ਜਾਣਾ।
ਚਾਹ ਚੂਹ ਲੈ ਕੇ ਜਾਣੀ ਤਾਂ ਲੈ ਜਾ, ਉਧਰ ਪਈ ਆ ਬਣਾਈ।
ਬਸ।
ਜਾ।
ਤੂੰ ਲੱਕੀ ਬਹਿ ਜਾ, ਮੜੀ ਗੱਲ ਕਰਨੀ ਆ, ਤੂੰ ਜਾ ਯਾਰ।
ਲਾ ਰਿਹਾ।
ਚੱਲ ਠੀਕ ਹੈ, ਕੱਪੜੇ ਬਦਲ ਕੇ ਆ ਜੀ ਫਿਰ।
ਉਹ ਮੜਾ ਪਾਣੀ ਘੱਟ ਲਾਇਓ, ਮੌਸਮ ਐਸਾ ਵੈਸਾ ਹੀ ਆ।
ਮੀਂਹ ਦਾ ਕੋਈ ਇਤਬਾਰ ਨਹੀਂ ਹੈਗਾ।
ਮੇਰਾ ਕੋਈ ਤਵਾਰ ਨਹੀਂ, ਮੜਾ ਪਾਣੀ ਘੱਟ ਹੀ ਰੱਖਿਆ, ਉਹ ਆਪਣਾ ਜੀਰੀ ਲਾਗੇ ਹੁੰਦਾ।
ਆਪਣਾ ਉੱਚਾ ਥਾਂ ਯਾਰ, ਉਧਰ ਨੀਵੇਂ ਚ ਕਿਸੇ ਪੈ ਜੂਗਾ।
ਮੇਰੇ ਤੋਂ ਪੁੱਛ ਨਹੀਂ ਆਂਦਾ। ਕਹਿੰਦਾ ਮੈਂ ਜੀ ਬਾਬਾ ਗੁਰੂ ਰੱਬ ਨੂੰ ਵੀ ਆ ਜਾਵੀਂ।
ਨਹੀਂ, ਮੀਂਹ ਕਾਹਨੂੰ ਇਹ ਜੀਰੀ ਤਾਂ ਆਪਾਂ ਨੇ ਪਾਉਣੀ ਆ।
ਯਾਰ ਤੁਰਦਾ ਐਵੇਂ ਬੜਾ ਸਹੀ ਤੁਰਦਾ ਸੀ ਬੰਦਾ, ਸਹੀ ਹੁੰਦਾ ਸੀ।
ਵੀ ਮੈਂ ਤੂੰ ਮੈਂ ਤਾਂ ਤੂੰ ਗੁਰੂ ਮੈਂ ਲੱਤ ਤੋੜ ਜਦੋਂ ਬਹੁਤ ਪੁਰਾਣੀ ਗੱਲ ਆ।
ਹੁਣ ਮੌਸਮ ਠੰਡਾ ਹੋ ਰਿਹਾ, ਠੰਡੇ ਮੌਸਮ ਵਿੱਚ ਦਰਦ ਕਰਨ ਲੱਗ ਜਾਂਦੀ ਹਨਾ।
ਹੂੰ ਹੂੰ।
ਸੱਟ ਲੱਗੀ ਹੋਊ ਬਲਾ।
ਨਾ ਦੀਦੀ, ਆਪਾਂ ਸੱਟ ਮਾਰ ਆਨੇ ਆ ਉਹਦੇ।
ਅੱਛਾ।
ਇਹਦਾ ਯਾਰ ਆਪਣੇ ਯਾਰ ਮੁੰਡਾ ਇਹ।
ਬਾਈ ਬਦਮਾਸ਼ ਹੋਏ ਮੁੰਡਾ ਬਦਮਾਸ਼।
ਚੱਲ ਫਿਰ ਤੂੰ ਐਂ ਕਰ, ਖੇਤ ਜਾ ਫਿਰ।
ਅੱਛਾ। ਅੱਛਾ।
ਹਾਂ, ਰੋਟੀ ਰਾਟੀ ਤਾਂ ਪਈ ਹੋਰ ਉੱਥੇ ਕਿਤੇ ਹੈਗੀ ਆ?
ਨਾ ਨਾ, ਰੋਟੀ ਉੱਥੇ ਕਿਹੜੇ ਉਹ ਪਾਣੀ ਬੱਚਾ ਮੈਨੂੰ ਪੀ ਠੀਕ ਹੈ, ਪਾਣੀ ਦੇ ਦੇ।
ਹੈ? ਪਾਣੀ ਮੋਟਰ ਤਾਂ ਚੱਲਦੀ ਹੈ ਕਿ ਉਹ ਭਰ ਕੇ ਲੈ ਜਾ।
ਮੈਂ ਕਹਿੰਦਾ ਮੈਂ ਠੀਕ ਆ।
ਇਹਨਾਂ ਤੂੰ ਉੱਠੀ ਦੀ।
ਮੜਾ ਉਹਨਾਂ ਨੂੰ ਧਿਆਨ ਰੱਖਿਆ ਕਰ ਮੜਾ ਜਿਹਾ।
ਨਹੀਂ, ਇਹ ਗਏ ਉੱਠੀ ਦੀ ਆ ਜਾਂ ਲੈ ਕੇ ਗਿਆ ਹੈ।
ਵੀ ਮੈਂ ਪੁੱਛ ਆ ਗਿਆ ਸੀ ਉਹ ਦੀ ਜਿਹੜੀ ਹੈ ਇਹ।
ਚੱਲ ਐਂ ਕਰਦੀ, ਨਾਲੇ ਮੋਟਰ ਦੀ ਸਾਫ਼ ਸਫਾਈ ਜੀ ਕਰ ਦਿਓ।
ਠੀਕ ਆ।
ਫਿਰ ਮੋਟਰ ਦਾ ਕੜਿਆ ਜਾਣਾ।
ਠੀਕ ਆ, ਠੀਕ ਓਕੇ।
ਠੀਕ ਹੈ।
ਹਾਂ, ਬਾਬੇ ਸਿੰਘ ਤੇ ਚਮਕੀਲਾ ਸੀ, ਇਹ ਤਾਂ ਕੁਛ ਵੀ ਨਹੀਂ।